ਅੱਜ ਆਪਾਂ ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਪੰਜੀਰੀ ਬਣਾਉਣ ਜਾ ਰਹੇ ਹਾਂ। ਸ਼ੂਗਰ ਨਾਲ ਅਕਸਰ ਕੀ ਹੁੰਦਾ ਵੀ ਕਮਜ਼ੋਰੀ ਆ ਜਾਂਦੀ ਹੈ, ਨਿਗਾਹ ਘਟ ਜਾਂਦੀ ਆ, ਪੈਰਾਂ 'ਚ ਦਰਦ ਰਹਿਣ ਲੱਗ ਜਾਂਦਾ। ਉਹਦੇ ਲਈ ਸਪੈਸ਼ਲ ਪੰਜੀਰੀ ਬਣਾਉਣ ਜਾ ਰਹੇ ਹਾਂ ਆਪਾਂ, ਜਿਹਦੇ ਨਾਲ ਕਮਜ਼ੋਰੀ ਵੀ ਠੀਕ ਹੋਊਗੀ, ਨਿਗਾਹ ਵੀ ਵਧੂਗੀ ਤੇ ਸ਼ੂਗਰ ਵੀ ਕੰਟਰੋਲ ਰਹੂਗੀ। ਜੇ ਤਾਂ ਤੁਸੀਂ ਗਰਮੀਆਂ ਦੇ ਵਿੱਚ ਬਣਾਉਂਦੇ ਹੋ ਤਾਂ ਤਾਂ ਤੁਸੀਂ ਪਾ ਸਕਦੇ ਹੋ ਮਿਸ਼ਰੀ, ਜੇ ਤੁਸੀਂ ਸਰਦੀਆਂ ਦੇ ਵਿੱਚ ਬਣਾਉਂਦੇ ਹੋ ਤਾਂ ਤੁਸੀਂ ਸ਼ੱਕਰ ਪਾ ਸਕਦੇ ਹੋ। ਇਹਦੇ ਲਈ ਲੈਣੀ ਆ ਮਿਸ਼ਰੀ, ਕਾਲੇ ਛੋਲੇ ਭੁੱਜੇ ਹੋਏ, ਪਿਸਤਾ, ਬਦਾਮ ਤੇ ਕਾਜੂ, ਤੇ ਨਾਲ ਆਪਣੇ ਹੈਗੇ ਨੇ ਫੁੱਲ ਪਤਾਸੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਹੈਗੇ ਨੇ ਫੁੱਲ ਪਤਾਸੇ। ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਨੇ ਇਹਨੂੰ ਤਾਂ ਪੀਸ ਕੇ ਪਾਊਡਰ ਤਿਆਰ ਕਰ ਲੈਣਾ। ਇਹ ਰੋਸਟ ਹੋਏ ਹੋਏ ਨੇ, ਇਹਨਾਂ ਨੂੰ ਵੀ ਰੋਸਟ ਕਰਨਾ ਤੇ ਬਦਾਮਾਂ ਨੂੰ ਵੀ ਰੋਸਟ ਕਰਨਾ, ਤੇ ਨਾਲ ਹੀ ਆਪਣੇ ਜਿਹੜੇ ਕਾਜੂ ਨੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਰੋਸਟ ਕਰਨਾ, ਤੇ ਜਿਹੜੇ ਆਪਣੇ ਮਖਾਣੇ ਨੇ ਇਹਨਾਂ ਨੂੰ ਵੀ ਰੋਸਟ ਕਰਨਾ ਉਦੋਂ ਤੱਕ ਜਦੋਂ ਤੱਕ ਇਹ ਭੁਰਭੁਰੇ ਨਾ ਹੋ ਜਾਣ। ਤੇ ਤੁਹਾਡੀ ਜਿਹੜੀ ਪੰਜੀਰੀ ਆ ਉਹ ਤੁਸੀਂ ਸਵੇਰੇ ਲੈਣੀ ਆ, ਜਿਹਦੇ ਨਾਲ ਕਮਜ਼ੋਰੀ ਆ ਜਿਹੜੀ ਜੜ੍ਹ ਤੋਂ ਚੱਕੀ ਜਾਊਗੀ। ਸ਼ੂਗਰ ਵਾਲੇ ਮਰੀਜ਼ਾਂ ਲਈ ਇਹ ਵਰਦਾਨ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ, ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਇਹ ਪੰਜੀਰੀ ਬਣਨੀ ਆ ਦੇਸੀ ਘਿਓ ਦੇ ਵਿੱਚ। ਚਲੋ ਆਪਾਂ ਹੁਣ ਸ਼ੁਰੂ ਕਰਦੇ ਹਾਂ ਵੀ ਇਹ ਕਿਵੇਂ ਬਣਾਉਣੀ ਆ। ਬਣਾਉਣ ਦਾ ਸਭ ਤੋਂ ਵਧੀਆ ਤਰੀਕਾ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਦੇਸੀ ਘਿਓ ਲੈ ਲੈਣਾ। ਦੇਸੀ ਘਿਓ ਦੇ ਵਿੱਚ ਸਾਰਿਆਂ ਨੂੰ ਰੋਸਟ ਕਰਨਾ। ਜਦੋਂ ਦੇਸੀ ਘਿਓ ਮੈਲਟ ਹੋ ਗਿਆ, ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ ਵੀ ਕਿੰਨਾ ਕਿੰਨਾ ਸਮਾਨ ਪਾਉਣਾ ਇਹਦੇ ਵਿੱਚ ਤੇ ਕਿਵੇਂ ਆ ਜਿਹੜਾ ਇਹ ਪੰਜੀਰੀ ਆ ਜਿਹੜੀ ਇਹ ਤਿਆਰ ਕਰਨੀ ਆ। ਬਸ ਇਹਨੂੰ ਖਾਣਾ ਸ਼ੁਰੂ ਕਰ ਦਿਓ। ਸ਼ੂਗਰ ਦੇ ਸ਼ੂਗਰ ਦੇ ਨਾਲ ਜਿਹੜੀ ਕਮਜ਼ੋਰੀ ਪੈਂਦੀ ਉਹ ਤਾਂ ਜੜ੍ਹ ਤੋਂ ਖਤਮ ਹੋ ਜਾਊਗੀ। ਸਭ ਤੋਂ ਪਹਿਲਾਂ ਡੇਢ ਸੌ ਗ੍ਰਾਮ ਬਦਾਮ ਲੈਣੇ ਨੇ, ਇਹਨੂੰ ਇਹਦੇ ਵਿੱਚ ਪਾ ਲੈਣਾ ਆਪਾਂ। ਇਹਨੂੰ ਹਲਕਾ ਹਲਕਾ ਰੋਸਟ ਕਰ ਲੈਣਾ ਇਹਦੇ ਵਿੱਚ। ਬਦਾਮਾਂ ਦਾ ਤੁਹਾਨੂੰ ਪਤਾ ਇਹਦੇ ਨਾਲ ਆਪਣਾ ਦਿਮਾਗ ਤੇਜ਼ ਹੁੰਦਾ। ਬਦਾਮ ਖਾਣੇ ਬਹੁਤ ਹੀ ਫਾਇਦੇਮੰਦ ਹੁੰਦੇ ਨੇ, ਸ਼ੂਗਰ ਵਾਲੇ ਮਰੀਜ਼ਾਂ ਲਈ ਤਾਂ ਇਹ ਵਰਦਾਨ ਨੇ। ਇਹਨਾਂ ਨੂੰ ਹਲਕਾ ਹਲਕਾ ਰੋਸਟ ਕਰਨਾ। ਜਿਹੜੇ ਭੁੱਜੇ ਹੋਏ ਛੋਲੇ ਨੇ ਇਹਨਾਂ ਨੂੰ ਆਪਾਂ ਪਾਊਡਰ ਬਣਾ ਲੈਣਾ, ਤੇ ਇਸੇ ਤਰ੍ਹਾਂ ਜਿਹੜੀ ਮਿਸ਼ਰੀ ਆ ਉਹਨੂੰ ਵੀ ਆਪਾਂ ਪਾਊਡਰ ਤਿਆਰ ਕਰ ਲੈਣਾ। ਇਹਦੇ ਨਾਲ ਹੀ ਆਪਣੇ ਜਿਹੜੇ ਬਦਾਮ ਨੇ ਉਹ ਰੋਸਟ ਕਰਨ ਦਾ ਮੇਨ ਮਕਸਦ ਪਤਾ ਕੀ ਆ, ਜਦੋਂ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਰੋਸਟ ਕਰ ਲਾਂਗੇ ਤਾਂ ਪੰਜੀਰੀ ਨੂੰ ਲੰਬਾ ਸਮਾਂ ਆਪਾਂ ਰੱਖ ਸਕਦੇ ਹਾਂ। ਜਿਹੜੀ ਪੰਜੀਰੀ ਆ ਉਹ ਖਰਾਬ ਨਹੀਂ ਹੁੰਦੀ ਹੈਗੀ। ਲਓ ਜੀ, ਆਪਣੇ ਰੋਸਟ ਹੋਣੇ ਸ਼ੁਰੂ ਹੋ ਗਏ। ਇਹ ਬਦਾਮ ਚੰਗੀ ਤਰ੍ਹਾਂ ਰੋਸਟ ਕਰ ਲੈਣੇ ਨੇ ਦੇਸੀ ਘਿਓ ਦੇ ਵਿੱਚ, ਜਾਣੀ ਕਿ ਭੁੰਨ ਲੈਣੇ ਨੇ।
ਹਲਕੇ ਹਲਕੇ ਜਿਹੇ ਬਰਾਊਨ ਜਿਹੇ ਆਉਣ ਲੱਗ ਗਏ, ਫਿਰ ਆਪਾਂ ਇਹਨਾਂ ਨੂੰ ਕੱਢ ਲੈਣਾ। ਡੇਢ ਸੌ ਗ੍ਰਾਮ ਬਦਾਮ ਲਏ ਨੇ, ਡੇਢ ਸੌ ਗ੍ਰਾਮ ਕਾਜੂ ਲੈਣੇ ਨੇ ਆਪਾਂ ਤੇ ਡੇਢ ਸੌ ਗ੍ਰਾਮ ਹੀ ਆਪਾਂ ਪਿਸਤਾ ਲੈਣਾ। ਜਿਹੜੇ ਕਾਲੇ ਛੋਲੇ ਨੇ ਉਹ ਲੈਣੇ ਨੇ ਆਪਾਂ ਢਾਈ ਸੌ ਗ੍ਰਾਮ ਤੇ ਫੁੱਲ ਪਤਾਸੇ ਵੀ ਆਪਾਂ ਡੇਢ ਸੌ ਗ੍ਰਾਮ ਹੀ ਲੈਣੇ ਨੇ। ਫੁੱਲ ਪਤਾਸੇ ਵੀ ਰੋਸਟ ਕਰਨ ਦਾ ਇੱਕ ਮਕਸਦ ਆ ਹੁੰਦਾ, ਜਿਵੇਂ ਮੰਨ ਲਓ ਹੁਣ ਇਹ ਕਰੰਚੀ ਨਹੀਂ ਹੈਗੇ, ਜਦੋਂ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲਏ ਫਿਰ ਇਹਨਾਂ ਨੇ ਕਰੰਚੀ ਹੋ ਜਾਣਾ। ਲਓ ਵੀ ਚੰਗੀ ਤਰ੍ਹਾਂ ਰੋਸਟ ਕਰਨ ਲੱਗੇ ਹੋਏ ਆਪਾਂ। ਯਾਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਡਾਇਬਿਟੀ ਦਾ ਪੇਸ਼ੈਂਟ ਜ਼ਰੂਰ ਆ, ਜਿਹਨੂੰ ਕਮਜ਼ੋਰੀ ਜ਼ਰੂਰ ਹੁੰਦੀ ਆ, ਪੈਰਾਂ 'ਚ ਦਰਦ ਹੁੰਦਾ, ਤੁਰ ਨਹੀਂ ਹੁੰਦਾ, ਨਿਗਾਹ ਘਟ ਜਾਂਦੀ ਆ, ਯਾਦਾਸ਼ਤ ਘਟ ਜਾਂਦੀ ਆ, ਉਹਨਾਂ ਲਈ ਬਹੁਤ ਫਾਇਦੇਮੰਦ ਨੇ। ਲਓ ਜੀ ਆਪਾਂ ਇਹ ਰੋਸਟ ਕਰਕੇ ਕੱਢ ਲੈਣੇ ਨੇ। ਲਓ ਜੀ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲਿਆ। ਰੋਸਟ ਕਰਨ ਤੋਂ ਬਾਅਦ ਇਹਨਾਂ ਨੂੰ ਕੱਢ ਲੈਣਾ। ਹਲਕੇ ਹਲਕੇ ਬਰਾਊਨ ਜਿਹੇ ਹੋ ਗਏ ਇਹ। ਡੇਢ ਸੌ ਗ੍ਰਾਮ ਡੇਢ ਸੌ ਗ੍ਰਾਮ ਹੀ ਲੈਣਾ ਬਾਈ, ਜਿਵੇਂ ਦੱਸਿਆ ਉਸੇ ਤਰ੍ਹਾਂ ਲੈਣਾ। ਹੁਣ ਆਪਾਂ ਦੇਖੋ ਇਹ ਹੈਗੇ ਨੇ ਕਾਜੂ, ਕਾਜੂਆਂ ਨੂੰ ਹੁਣ ਆਪਾਂ ਇਹਦੇ ਵਿੱਚ ਰੋਸਟ ਕਰਾਂਗੇ। ਰੋਸਟ ਕਰਨ ਦੇ ਨਾਲ ਇਹ ਛੇਤੀ ਛੇਤੀ ਜਿਹੜੀ ਪੰਜੀਰੀ ਆ ਉਹ ਖਰਾਬ ਨਹੀਂ ਹੁੰਦੀ, ਤੁਸੀਂ ਲੰਬਾ ਸਮਾਂ ਰੱਖ ਸਕਦੇ ਹੋ। ਬਸ ਇੱਕ ਚਮਚਾ ਤੁਸੀਂ ਸਵੇਰੇ ਲੈਣਾ, ਜਿਹਦੇ ਨਾਲ ਕਮਜ਼ੋਰੀ ਦੇਖਿਓ ਜੜ੍ਹ ਤੋਂ ਖਤਮ ਹੋ ਜਾਣੀ ਆ। ਕੋਈ ਤੁਹਾਨੂੰ ਤਾਕਤ ਵਾਲੀ ਦਵਾਈ ਖਾਣ ਦੀ ਜ਼ਰੂਰਤ ਨਹੀਂ, ਕਿਉਂਕਿ ਸ਼ੂਗਰ ਆ ਜਿਹੜਾ ਉਹ ਮੇਨ ਸਰੀਰ ਨੂੰ ਕਮਜ਼ੋਰੀ ਉਹ ਜ਼ਿਆਦਾ ਪਾਉਂਦਾ। ਲਓ ਜੀ ਆਪਣੇ ਜਿਹੜੇ ਕਾਜੂ ਨੇ ਉਹ ਵੀ ਰੋਸਟ ਕਰਨੇ ਨੇ ਚੰਗੀ ਤਰ੍ਹਾਂ। ਜਦੋਂ ਹਲਕੇ ਬਰਾਊਨ ਜਿਹੇ ਹੋ ਗਏ ਨਾ ਆਪਾਂ ਉਦੋਂ ਹੀ ਕੱਢਣਾ ਇਹਨੂੰ। ਕਰਨੇ ਨੇ ਦੇਸੀ ਘਿਓ ਦੇ ਵਿੱਚ। ਤੁਹਾਡੇ ਸਾਰਿਆਂ ਦੇ ਸਾਥ ਨਾਲ ਆਪਣੇ ਫੇਸਬੁੱਕ ਤੇ ਚਾਰ ਸੌ ਕਹਿ ਸਕਦੇ ਹਾਂ, ਆਪਣੇ ਚਾਰ ਸੌ ਨਹੀਂ ਚਾਰ ਸੌ ਕੇ ਆਪਣੇ ਫੋਲੋਅਰ ਪੂਰੇ ਹੋ ਗਏ। YouTube ਤੇ ਆਪਣੇ ਬਾਹਠ ਹਜ਼ਾਰ ਸਬਸਕ੍ਰਾਈਬਰ ਹੋ ਗਏ। ਆਹ ਵੀਡੀਓ ਪਾਉਣ ਦੇ ਨਾਲ ਮੇਰੇ ਹਿਸਾਬ ਨਾਲ ਤੁਸੀਂ ਇੱਕ ਲੱਖ ਕੰਪਲੀਟ ਕਰ ਦੇਣੇ ਨੇ, ਕਿਉਂਕਿ ਇਹਦੇ ਨਾਲ ਲੋਕਾਂ ਦਾ ਭਲਾ ਹੀ ਹੋਣਾ। ਜਿਹੜੇ ਲੋਕ ਚਾਹੁੰਦੇ ਨੇ ਵੀ ਲੋਕਾਂ ਦਾ ਭਲਾ ਹੋਵੇ ਉਹ ਵੀਡੀਓ ਨੂੰ ਸ਼ੇਅਰ ਕਰਨਗੇ। ਹਲਕੇ ਹਲਕੇ ਬਰਾਊਨ ਹੋ ਗਏ, ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ।
ਲਓ ਜੀ, ਇਹਨਾਂ ਨੂੰ ਵੀ ਆਪਾਂ ਕੱਢ ਲਿਆ। ਕਾਫੀ ਜ਼ਿਆਦਾ ਗਰਮ ਹੋ ਗਏ ਇਹ। ਇਹਦੀ ਪੰਜੀਰੀ ਬਹੁਤ ਜ਼ਿਆਦਾ ਵਧੀਆ ਬਣੂਗੀ ਤੇ ਖਾਣ ਨੂੰ ਵੀ ਬਾਈ ਸਵਾਦ ਬਹੁਤ ਆ। ਆਮ ਵੀ ਕੋਈ ਵੀ ਇਨਸਾਨ ਇਹਨੂੰ ਖਾ ਸਕਦਾ, ਜ਼ਰੂਰੀ ਨਹੀਂ ਵੀ ਸ਼ੂਗਰ ਵਾਲੇ ਮਰੀਜ਼ ਖਾਣ ਇਹਨੂੰ, ਸਾਰਿਆਂ ਲਈ ਫਾਇਦੇਮੰਦ ਆ ਇਹ। ਜਿਹੜੇ ਕਹਿੰਦੇ ਵੀ ਸਵੇਰੇ ਉੱਠਦੇ ਆ ਕਮਜ਼ੋਰੀ ਲੱਗਦੀ ਆ, ਥਕਾਵਟ ਲੱਗਦੀ ਆ, ਯਾਰ ਉਹ ਤਾਂ ਜ਼ਰੂਰ ਖਾਣ। ਹੁਣ ਆਪਾਂ ਪਿਸਤਾ ਜਿਹੜਾ ਉਹਨੂੰ ਰੋਸਟ ਕਰਾਂਗੇ। ਲਓ ਜੀ, ਇਹ ਮੈਨੂੰ ਲੱਗਦਾ ਸੱਤ ਅੱਠ ਸੌ ਰੁਪਏ ਦਾ ਸਮਾਨ ਆਊਗਾ ਸਾਰਾ ਤੁਹਾਡਾ। ਇਹ ਪੰਦਰਾਂ ਤੋਂ ਵੀਹ ਦਿਨ ਚੱਲੂ ਇਹ ਤੁਹਾਡਾ। ਜਿਹਨੂੰ ਵੀ ਸ਼ੂਗਰ ਆ ਉਹਨੂੰ ਤਾਂ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਲੈ ਵੀ ਇਹ ਵੀ ਹਲਕੇ ਹਲਕੇ ਰੋਸਟ ਹੋ ਗਏ। ਤੁਸੀਂ ਖਾ ਕੇ ਦੇਖਿਓ, ਜਿਵੇਂ ਇਹ ਨਾ ਇਹਨਾਂ ਵਿੱਚ ਨਮੀ ਜਮਾਂ ਹੀ ਘਟ ਗਈ, ਕਰੰਚੀ ਹੋ ਗਏ ਪੂਰੇ। ਖਾਣ ਨੂੰ ਵੀ ਕਾਫੀ ਜ਼ਿਆਦਾ ਸਵਾਦ ਹੋ ਗਏ। ਵੈਸੇ ਬਣਾਉਣੀ ਆਪਾਂ ਪੰਜੀਰੀ ਆ, ਪਰ ਚਾਰ ਕੁ ਆਪਾਂ ਰੱਖ ਸਕਦੇ ਹਾਂ ਸਾਈਡ ਤੇ, ਗਰਮ ਨੇ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਇਹ ਵੀ ਹਲਕੇ ਬਰਾਊਨ ਹੋ ਗਏ, ਇਹਨਾਂ ਨੂੰ ਵੀ ਆਪਾਂ ਕੱਢ ਲਿਆ।
ਵਿੱਚ ਕਾਹਤੋਂ ਰਲਾਉਣਾ ਹੈ?
ਮਾਤਾ ਕਹਿੰਦੀ ਇਹਨਾਂ ਨੂੰ ਮਿਕਸ ਨਹੀਂ ਕਰਨਾ। ਲਓ ਜੀ, ਮਗਜ ਪਾਉਣੇ ਇਹਦੇ ਵਿੱਚ ਰਹਿ ਗਏ ਯਾਰ, ਮਗਜ ਵੀ ਪਾਉਣ ਪਾ ਦਿੰਦੇ ਜੇ ਆਪਾਂ, ਉਹ ਵੀ ਕਾਫੀ ਫਾਇਦੇਮੰਦ ਹੁੰਦੇ ਨੇ, ਉਹ ਆਪਾਂ ਇਹਦੇ ਵਿੱਚ ਨਹੀਂ ਪਾਏ। ਲਓ ਜੀ, ਇਹਦੇ ਵਿੱਚੋਂ ਸਾਰਾ ਕੁਝ ਕੱਢ ਲਿਆ ਆਪਾਂ। ਹੁਣ ਆਪਾਂ ਕਰਨੇ ਨੇ ਫੁੱਲ ਪਤਾਸੇ। ਡੇਢ ਸੌ ਗ੍ਰਾਮ ਕਾਫੀ ਆ ਜਾਂਦੇ ਨੇ, ਤੁਸੀਂ ਦੇਖਦੇ ਹੋ ਸੌ ਗ੍ਰਾਮ ਕੱਢੇ ਹੋਏ ਨੇ। ਇਹਦੇ ਵਿੱਚ ਆਪਾਂ ਪਾਉਣੇ ਆ ਫੁੱਲ ਪਤਾਸੇ, ਇਹਦਾ ਖਾਸ ਹੀ ਹੋ ਜਾਂਦੇ ਨੇ।
ਇਹਨੇ ਫੁੱਲ ਪਤਾਸੇ, ਇਹਨਾਂ ਦੇ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਹੁੰਦਾ, ਜਿਹੜੇ ਹੱਡੀਆਂ ਨੂੰ ਮਜ਼ਬੂਤ ਕਰਦੇ ਨੇ। ਜੇ ਤੁਸੀਂ ਫੁੱਲ ਪਤਾਸਿਆਂ ਨੂੰ ਨਾ ਇਸ ਤਰ੍ਹਾਂ ਰੋਸਟ ਕਰਕੇ ਥੋੜ੍ਹੇ ਜਿਹੇ ਗੁੜ ਇਹਦੇ ਵਿੱਚ ਗੁੜ ਪਾ ਕੇ ਜੇ ਖਾਂਦੇ ਹੋ, ਇਹ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ, ਜਿਵੇਂ ਲੋਹੇ ਵਾਂਗੂ, ਸਟੀਲ ਵਾਂਗੂ ਤੁਹਾਡੀਆਂ ਹੱਡੀਆਂ ਮਜ਼ਬੂਤ ਹੋ ਜਾਂਦੀਆਂ ਨੇ। ਜਿਹੜੇ ਫੁੱਲ ਪਤਾਸੇ ਨੇ ਇੰਨੇ ਫਾਇਦੇਮੰਦ ਨੇ। ਸੋਚੋ ਜੇ ਇਹਨੂੰ ਪੰਜੀਰੀ ਵਿੱਚ ਪਾਉਣਾ ਤਾਂ ਇਹ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰਨਗੇ। ਮਿਸ਼ਰੀ ਵੀ ਪਾਉਣੀ ਆਪਾਂ, ਇਹਦੇ ਨਾਲ ਨਿਗਾਹ ਵੀ ਤੁਹਾਡੀ ਤੇਜ਼ ਹੋਣੀ ਆ। ਜੇ ਆਪਾਂ ਇਸ ਤਰ੍ਹਾਂ ਪਾ ਦਿੰਦੇ ਆ ਤਾਂ ਤੁਹਾਨੂੰ ਪਤਾ ਹੈ ਕਰੰਚ ਨਹੀਂ ਬਣਦੇ, ਇਹਨਾਂ ਦਾ ਪਾਊਡਰ ਨਹੀਂ ਬਣਨਾ। ਹੁਣ ਇਹਨਾਂ ਦਾ ਪਾਊਡਰ ਬਣ ਜਾਣਾ। ਇੱਕ ਧਿਆਨ ਜ਼ਰੂਰ ਰੱਖਿਓ, ਰਾਤ ਨੂੰ ਸੌਣ ਲੱਗੇ ਤੁਸੀਂ ਇਹ ਪੰਜੀਰੀ ਨਹੀਂ ਖਾਣੀ, ਸਵੇਰੇ ਹੀ ਖਾਣੀ ਆ। ਇੱਕ ਗੱਲ ਹੋਰ ਯਾਰ, ਵੀਡੀਓ ਤੁਸੀਂ ਸਾਰੇ ਦੇਖਦੇ ਹੋ, ਸ਼ੇਅਰ ਵੀ ਕਰ ਦਿੰਦੇ ਹੋ, ਪਰ ਯਾਰ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਉਹ ਬਹੁਤ ਘੱਟ ਕਰਦੇ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਾਂ ਇਸ ਤਰ੍ਹਾਂ ਦੀ ਹੋਰ ਵੀਡੀਓ ਲੈ ਕੇ ਆਈਏ ਤੇ ਲੋਕਾਂ ਦਾ ਭਲਾ ਹੋ ਸਕੇ, ਕਿਉਂਕਿ ਦੇਸੀ ਦਵਾਈਆਂ ਦੇ ਵਿੱਚ, ਆਯੁਰਵੇਦ ਦੇ ਵਿੱਚ ਹੈਲਥ ਦੇ ਬਹੁਤ ਹੀ ਆਪਣੇ ਕਹਿ ਸਕਦੇ ਆ ਨੁਸਖੇ ਨੇ। ਇਹਨੂੰ ਰੋਸਟ ਕਰਨ ਤੋਂ ਬਾਅਦ ਤੋੜ ਕੇ ਦੇਖ ਲੈਣਾ ਤੁਸੀਂ ਇੱਕ ਚੱਕ ਕੇ ਨਾ, ਹਲੇ ਇਹ ਹੋਇਆ ਨਹੀਂ। ਜਦੋਂ ਇਹ ਕਰੰਚੀ ਹੋਣ ਲੱਗ ਗਿਆ ਨਾ, ਫਿਰ ਇਹਨੂੰ ਵਿੱਚੋਂ ਬਾਹਰ ਕੱਢਣਾ, ਉਦੋਂ ਤੱਕ ਇਹਨੂੰ ਰੋਸਟ ਕਰੀ ਜਾਣਾ। ਇਹ ਰੋਸਟ ਹੋ ਜਾਣਗੇ, ਖਾ ਕੇ ਦੇਖਦੇ ਹਾਂ ਕਿੱਦਾਂ ਆਪਾਂ ਕਰੰਚੀ ਹੋਇਆ ਕਿ ਨਹੀਂ। ਨਹੀਂ, ਹਲੇ ਕਰੰਚੀ ਹੋਇਆ ਨਹੀਂ। ਨਾਲ ਨਾਲ ਚੈੱਕ ਕਰ ਲਿਆ ਕਰੋ ਵੀ ਵਧੀਆ ਬਣ ਗਏ ਕਿ ਨਹੀਂ। ਬਾਈ ਸਭ ਤੋਂ ਵਧੀਆ ਚੀਜ਼ ਹੈ ਇਹ, ਜ਼ਰੂਰ ਬਣਾ ਕੇ ਘਰੇ ਰੱਖੋ। ਇਹਦਾ ਤਾਂ ਪਤਾ ਨਹੀਂ, ਪਰ ਬਦਾਮ ਖਾਣ ਨੂੰ ਬੜੇ ਸਵਾਦ ਨੇ ਬਾਈ, ਪੂਰੇ ਕਰੰਚੀ ਬਣ ਗਏ। ਬਾਹਰਲੀਆਂ ਚੀਜ਼ਾਂ ਖਾਣ ਨਾਲੋਂ ਵਧੀਆ ਇਹ ਚੀਜ਼ਾਂ ਖਾਇਆ ਕਰੋ, ਸਿਹਤ ਵੀ ਬਣੀ ਰਹਿੰਦੀ ਹੈ ਤੇ ਕਮਜ਼ੋਰੀ ਵੀ ਨਹੀਂ ਆਉਂਦੀ, ਹੱਡੀਆਂ ਵੀ ਮਜ਼ਬੂਤ ਰਹਿੰਦੀਆਂ ਨੇ। ਕੈਲਸ਼ੀਅਮ ਖਾਣ ਦੇ ਨਾਲੋਂ ਫੁੱਲ ਪਤਾਸੇ ਖਾਇਆ ਕਰੋ ਵੱਧ ਤੋਂ ਵੱਧ। ਇਹ ਹੁਣ ਬੁੜਕ ਬੁੜਕ ਕੇ ਬਾਹਰ ਜਾਣ ਲੱਗ ਗਏ। ਹੁਣ ਇਹ ਮੈਨੂੰ ਲੱਗਦਾ ਪੂਰੀ ਤਰ੍ਹਾਂ ਰੋਸਟ ਹੋ ਗਏ। ਹੂੰ ਆਹ ਦੇਖੋ ਭੁਰਨ ਲੱਗ ਗਏ ਨਾ।
ਹੁਣ ਇਹ ਬਿਲਕੁਲ ਤਿਆਰ ਨੇ। ਜੇ ਆਪਾਂ ਡਾਇਰੈਕਟ ਮਿਕਸੀ ਦੇ ਵਿੱਚ ਇਹਨਾਂ ਨੂੰ ਪਾਊਡਰ ਬਣਾਉਂਦੇ ਤਾਂ ਇਹਨਾਂ ਨੇ ਬਣਨਾ ਨਹੀਂ ਸੀ। ਆਪਾਂ ਬਾਈ ਹਰ ਰੋਜ਼ ਵੀਡੀਓ ਸਵੇਰੇ ਸੱਤ ਵਜੇ ਅਪਲੋਡ ਕਰਦੇ ਹਾਂ। ਦੁਪਹਿਰ ਦਾ ਟਾਈਮ ਹੈਗਾ ਆਪਣਾ ਤਿੰਨ ਪੰਤਾਲੀ ਦਾ, ਸ਼ਾਮ ਦਾ ਟਾਈਮ ਹੈਗਾ ਆਪਣਾ ਅੱਠ ਵੱਜ ਕੇ ਪੰਜਾਹ ਮਿੰਟ ਦਾ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਵੀ ਫੋਲੋ ਕਰ ਲਿਓ ਤੇ ਇੰਸਟਾ ਤੇ ਵੀ ਫੋਲੋ ਕਰ ਲਿਓ। ਆਪਣਾ ਟਾਰਗੇਟ ਹੈਗਾ ਇੱਕ ਮਿਲੀਅਨ ਦਾ। ਲਓ ਜੀ, ਲਓ ਜੀ, ਇਹਨੂੰ ਆਪਾਂ ਹੁਣ ਬਾਹਰ ਕੱਢ ਲੈਣਾ। ਬਾਹਰ ਕੱਢ ਕੇ ਇਹਨਾਂ ਨੂੰ ਇਕੱਠੇ ਰੱਖ ਲੈਂਦੇ ਆ, ਕਿਉਂਕਿ ਇਹਨਾਂ ਦਾ ਪਾਊਡਰ ਬਣਾ ਹੀ ਜਾਣਾ। ਲਓ ਜੀ, ਲਓ, ਕੱਢ ਲਏ ਆਪਾਂ ਇਹਨਾਂ ਨੂੰ ਬਾਹਰ। ਇਹਨੂੰ ਕਰ ਦੇਣਾ ਆਪਾਂ ਹੁਣ ਬੰਦ। ਲਓ ਜੀ, ਹੁਣ ਆਪਾਂ ਕਰਦੇ ਹਾਂ ਪਾਊਡਰ ਤਿਆਰ। ਇਹਨੂੰ ਬੰਦ ਕਰ ਕਰਕੇ ਚਲਾਉਣਾ ਤਾਂ ਕਿ ਮਿਕਸੀ ਆ ਜਿਹੜੀ ਉਹ ਖਰਾਬ ਨਾ ਹੋ ਜਾਵੇ। ਲਓ ਜੀ, ਇਹ ਜਿਹੜੇ ਆਪਣੇ ਕਾਲੇ ਛੋਲੇ ਨੇ ਉਹਨਾਂ ਦਾ ਪਾਊਡਰ ਬਣ ਗਿਆ। ਥੋੜਾ ਜਿਹਾ ਆਪਾਂ ਇਹਨੂੰ ਹੋਰ ਪਾਊਡਰ ਕਰਾਂਗੇ ਬਰੀਕ। ਲਓ ਜੀ, ਇਹਨੂੰ ਆਪਾਂ ਹੁਣ ਚੈੱਕ ਕਰ ਲਈਏ ਵੀ ਕੀ ਹਿਸਾਬ ਕਿਤਾਬ ਆ। ਲਓ ਜੀ, ਪਾਊਡਰ ਬਣ ਗਿਆ ਆਪਣਾ ਇਹਦਾ। ਇਹਨੂੰ ਥੋੜਾ ਜਿਹਾ ਹੋਰ ਪਾਊਡਰ ਬਣਾਵਾਂਗੇ ਆਪਾਂ। ਲਓ ਜੀ, ਹੁਣ ਆਪਾਂ ਮਖਾਣਿਆਂ ਨੂੰ ਮਿਕਸੀ ਦੇ ਵਿੱਚ ਪਾ ਕੇ ਇਹਦਾ ਪਾਊਡਰ ਤਿਆਰ ਕਰਾਂਗੇ। ਦਰਦਰਾ ਜਿਹਾ ਹੋ ਜਾਣਾ ਇਹਨੇ। ਜਿਹੜਾ ਇਹ ਬੇਸਣ ਆ, ਇਹਨੂੰ ਆਪਾਂ ਅਲੱਗ ਭੁੰਨਣਾ। ਇਹ ਛੋਲਿਆਂ ਦਾ ਆਪਣਾ ਇਹ ਪਾਊਡਰ ਤਿਆਰ ਕਰ ਲਿਆ ਆਪਾਂ। ਲਓ ਜੀ, ਆਹ ਆਪਣੇ ਫੁੱਲ ਪਤਾਸਿਆਂ ਦਾ ਆਪਾਂ ਨੇ ਚੂਰਾ ਕਰ ਲਿਆ, ਪਾਊਡਰ ਤਿਆਰ ਕਰ ਲਿਆ। ਲਓ ਜੀ, ਇਹ ਬਣ ਜਾ ਰਹੀ ਆ ਤੁਹਾਡੀ ਸ਼ੂਗਰ ਵਾਲੀ ਪੰਜੀਰੀ, ਜਿਹਨੂੰ ਖਾ ਕੇ ਕਮਜ਼ੋਰੀ ਤਾਂ ਗਾਇਬ ਹੋ ਜਾਣੀ ਆ। ਨਾ ਤੁਹਾਡੇ ਦੁਖਣੇ ਨੇ ਗੋਡੇ, ਨਾ ਤੁਹਾਡੇ ਪਿੱਠ 'ਚ ਦਰਦ ਰਹਿਣਾ, ਨਾ ਹੀ ਤੁਹਾਡੇ ਪੈਰਾਂ 'ਚ ਦਰਦ ਰਹਿਣਾ। ਵਰਦਾਨ ਆ ਇਹ ਤੁਹਾਡੇ ਲਈ ਇੱਕ। ਲਓ ਜੀ, ਆਪਣੇ ਹਿਸਾਬ ਦੇ ਨਾਲ ਤੁਸੀਂ ਦੇਸੀ ਘਿਓ ਲੈ ਲੈਣਾ। ਇਹ ਆਪਣਾ ਪਾਊਡਰ ਤਿਆਰ ਹੋ ਚੁੱਕਿਆ, ਬਦਾਮ, ਕਾਜੂ, ਪਿਸਤਾ ਤੇ ਜਿਹੜੇ ਆਪਣੇ ਫੁੱਲ ਪਤਾਸੇ ਸੀ। ਇਹ ਛੋਲੇ ਨੇ ਆਪਣੇ ਜਿਨ੍ਹਾਂ ਦਾ ਪਾਊਡਰ ਬਣ ਗਿਆ। ਇਹਨੂੰ ਪਹਿਲਾਂ ਭੁੰਨਣਾ ਹੁਣ ਆਪਾਂ ਸਭ ਤੋਂ ਪਹਿਲਾਂ।
ਵੈਸੇ ਤਾਂ ਇਹ ਭੁੱਜੇ ਹੁੰਦੇ ਨੇ, ਪਰ ਇਹਨੂੰ ਥੋੜ੍ਹਾ ਜਿਹਾ ਦੇਸੀ ਘਿਓ ਦੇ ਵਿੱਚ ਭੁੰਨਣਾ ਜ਼ਰੂਰੀ ਹੁੰਦਾ। ਅਤੇ ਸਾਰਾ ਜਿੰਨਾ ਵੀ ਆਪਾਂ ਮਟੀਰੀਅਲ ਹੈ ਸਾਰਾ ਇਕੱਠਾ ਮਿਕਸ ਕਰਕੇ ਭੁੰਨਣਾ। ਹੁਣ ਹਲਕਾ ਜਿਹਾ ਭੁੰਨਣਾ ਅਤੇ ਉਹਦੇ ਬਾਅਦ ਤੁਹਾਡੀ ਪੰਜੀਰੀ ਆ ਜਿਹੜੀ ਉਹ ਬਣ ਕੇ ਤਿਆਰ ਆ। ਬਸ ਐਂਡ ਤੱਕ ਬਣੇ ਰਹੋ। ਹੁਣ ਇੱਕ ਚੀਜ਼ ਇਹਦੇ ਵਿੱਚ ਹੋਰ ਪੈਣੀ ਆ, ਜਿਹਦੇ ਬਾਅਦ ਤੁਸੀਂ ਬੰਦ ਕੰਟੇਨਰ ਦੇ ਵਿੱਚ ਡੱਬੇ 'ਚ ਪਾ ਕੇ ਰੱਖ ਲਿਓ ਆਪਣਾ। ਸਵੇਰੇ ਉੱਠ ਕੇ ਦੁਪਹਿਰੇ ਤੁਸੀਂ ਇੱਕ ਚਮਚਾ ਲੈ ਸਕਦੇ ਹੋ ਪੰਜੀਰੀ ਦਾ, ਡੇਢ ਚਮਚਾ ਲੈ ਸਕਦੇ ਹੋ। ਜੇ ਕਿਸੇ ਨੂੰ ਕਮਜ਼ੋਰੀ ਆ, ਲੱਤਾਂ ਦੁਖਦੀਆਂ ਨੇ, ਸਵੇਰੇ ਉੱਠਦਿਆਂ ਥਕਾਵਟ ਜਿਹੀ ਲੱਗਦੀ ਆ, ਪਿੱਠ 'ਚ ਦਰਦ ਰਹਿੰਦਾ, ਗੋਡਿਆਂ 'ਚ ਦਰਦ ਰਹਿੰਦਾ, ਦਿਮਾਗ ਕਮਜ਼ੋਰ ਆ, ਉਹਨਾਂ ਲਈ ਬਹੁਤ ਹੀ ਫਾਇਦੇਮੰਦ ਆ। ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਨੇ ਉਹਨਾਂ ਲਈ ਬਹੁਤ ਫਾਇਦੇਮੰਦ ਆ। ਲਓ ਜੀ, ਆਪਾਂ ਹੁਣ ਇਹ ਜਿਹੜਾ ਛੋਲਿਆਂ ਦਾ ਆਪਾਂ ਪਾਊਡਰ ਬਣਾਇਆ ਉਹਨੂੰ ਭੁੰਨਣਾ, ਹਲਕਾ ਜਿਹਾ ਭੁੰਨਣਾ ਆਪਾਂ ਇਹਨੂੰ। ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜਾ ਬਾਕੀ ਮਟੀਰੀਅਲ ਆ, ਨਹੀਂ ਤਾਂ ਇਹ ਗਲੇ ਨੂੰ ਲੱਗੀ ਜਾਵੇ, ਭੁੰਨਣ ਦੇ ਨਾਲ ਇਹ ਗਲੇ ਨੂੰ ਨਹੀਂ ਲੱਗਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਹਲਕਾ ਹਲਕਾ ਬਰਾਊਨ ਜਿਹਾ ਹੋਣ ਦਿਓ ਥੋੜ੍ਹਾ ਜਿਹਾ। ਬਸ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਵਾਂਗੇ, ਜਿਹਦੇ ਨਾਲ ਤੁਹਾਨੂੰ ਪਤਾ ਲੱਗੂ ਵੀ ਆਪਾਂ ਨੇ ਜੇ ਕੋਈ ਸਰੀਰ ਦੇ ਵਿੱਚ ਪ੍ਰੋਬਲਮ ਆ ਕਿਵੇਂ ਪਤਾ ਲੱਗਦਾ, ਕਿਹੜੀ ਦਵਾਈ ਖਾਣੀ ਚਾਹੀਦੀ ਆ, ਸਭ ਕੁਝ ਤੁਹਾਨੂੰ ਦੱਸਾਂਗੇ ਆਪਾਂ, ਬਸ ਬਣੇ ਰਹੋ। ਲਓ ਜੀ, ਸਭ ਤੋਂ ਜ਼ਰੂਰੀ ਗੱਲ, ਜਿਹੜੇ ਵੀ ਤੁਸੀਂ ਵੀਡੀਓ ਦੇਖਦੇ ਹੋ, ਇੱਕ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਇੱਕ ਅਗਾਂਹ ਇਹ ਵੀਡੀਓ ਪੰਜ ਜਣਿਆਂ ਨੂੰ ਭੇਜਣੀ ਆ, ਅਤੇ ਜਿਹੜਾ ਵੀ ਵੀਡੀਓ ਦੇਖਣਾ ਉਹਨੇ ਪੰਜ ਜਣਿਆਂ ਨੂੰ ਭੇਜਣੀ ਆ, ਤਾਂ ਕਿ ਤੁਹਾਡੇ ਨਾਲ ਪੰਜ ਜਣਿਆਂ ਦਾ ਹੋਰ ਭਲਾ ਹੋ ਸਕੇ। ਕਿਉਂਕਿ ਜਿੰਨਿਆਂ ਕੋਲੇ ਵੀਡੀਓ ਜਾਊਗੀ ਉਨਾ ਹੀ ਲੋਕਾਂ ਦਾ ਭਲਾ ਹੋਊਗਾ। ਸ਼ੂਗਰ ਵਾਲੇ ਮਰੀਜ਼ ਤੁਹਾਨੂੰ ਪਤਾ ਹੀ ਆ ਕਿੰਨੇ ਜ਼ਿਆਦਾ ਕਮਜ਼ੋਰ ਹੋ ਜਾਂਦੇ ਨੇ, ਉਹਨਾਂ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਆ, ਉਹ ਤੁਹਾਨੂੰ ਅਸੀਸਾਂ ਹੀ ਦੇਣਗੇ। ਇਸ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਇੱਕ ਬੰਦੇ ਨੇ ਪੰਜ ਹਜ਼ਾਰ ਤੱਕ ਵੀਡੀਓ ਸ਼ੇਅਰ ਜ਼ਰੂਰ ਕਰਨੀ ਆ। ਲਓ ਜੀ, ਹਲਕਾ ਜਿਹਾ ਬਰਾਊਨ ਹੋ ਗਿਆ ਆਪਣਾ ਇਹ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ। ਲਓ ਜੀ, ਹੁਣ ਜਿਹੜਾ ਬਾਕੀ ਪਾਊਡਰ ਆ ਉਹਨੂੰ ਵੀ ਆਪਾਂ ਸੇਕ ਲਵਾਵਾਂਗੇ।
ਇਹ ਸਾਰਾ ਹੀ ਆਪਾਂ ਇਕੱਠਾ ਕਰ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਹਲਕਾ ਜਿਹਾ ਸੇਕ ਲਵਾ ਦੇਣਾ ਤੇ ਤੁਹਾਡੀ ਪੰਜੀਰੀ ਬਣ ਕੇ ਤਿਆਰ ਆ। ਕਹਿੰਦੇ ਹੁੰਦੇ ਕਰ ਭਲਾ ਹੋ ਭਲਾ। ਜੇ ਤੁਸੀਂ ਪੰਜ ਜਣਿਆਂ ਨੂੰ ਵੀਡੀਓ ਸ਼ੇਅਰ ਕਰੋਗੇ ਤਾਂ ਲੋਕਾਂ ਦਾ ਭਲਾ ਹੋਊਗਾ ਤੇ ਤੁਹਾਡਾ ਵੀ ਭਲਾ ਹੋਊਗਾ। ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਪਾਂ ਹੋਰ ਆਵਾਂਗੇ ਤੁਹਾਡੇ ਕੋਲ। ਲਓ ਜੀ, ਲਗਭਗ ਆਪਣੀ ਪੰਜੀਰੀ ਬਣ ਕੇ ਤਿਆਰ ਆ। ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਰਹਿ ਗਈ ਹੁਣ ਇੱਕ ਮਿਸ਼ਰੀ। ਮਿਸ਼ਰੀ ਨੂੰ ਪਾਉਣ ਦਾ ਸਭ ਤੋਂ ਵਧੀਆ ਤਰੀਕਾ ਤੁਹਾਨੂੰ ਦੱਸਾਂਗੇ ਮਿਸ਼ਰੀ ਪਾਉਣੀ ਕਿਵੇਂ ਆ। ਇਹ ਮਿਸ਼ਰੀ ਦਾ ਪਾਊਡਰ ਬਣਾ ਲਿਆ ਆਪਾਂ। ਪਾਊਡਰ ਬਣਾਉਣ ਤੋਂ ਬਾਅਦ ਇਹਦੇ ਵਿੱਚ ਮਿਕਸ ਕਰ ਦੇਣੀ ਆ। ਲਓ ਜੀ, ਮਿਸ਼ਰੀ ਲੈਣੀ ਆ ਤੁਸੀਂ ਧਾਗੇ ਵਾਲੀ, ਨਾਰਮਲ ਮਿਸ਼ਰੀ ਨਾ ਲਿਓ, ਕਟਿੰਗ ਵਾਲੀ ਲੈ ਲੈਂਦੇ ਨੇ ਕਈ ਲੋਕ। ਮਿਸ਼ਰੀ ਲੈਣੀ ਆ ਧਾਗੇ ਵਾਲੀ, ਕਿਉਂਕਿ ਧਾਗੇ ਵਾਲੀ ਮਿਸ਼ਰੀ ਹੀ ਵਧੀਆ ਹੁੰਦੀ ਹੈ।
ਇਹਨੂੰ ਕਰ ਦੇ ਬੰਦ।
ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਦੇਣਾ ਤੁਸੀਂ ਹੁਣ, ਤਾਂ ਕਿ ਥੱਲੇ ਜਲ ਨਾ ਜਾਵੇ। ਮਤਲਬ ਥੱਲੇ ਲੱਗ ਗਿਆ ਥੋੜ੍ਹਾ ਜਿਹਾ, ਨਹੀਂ ਪਰ ਵੈਸੇ ਤਾਂ ਆਪਾਂ ਲੱਗਣ ਨਹੀਂ ਦੇਣਾ। ਲਓ ਜੀ, ਆਪਣੀ ਪੰਜੀਰੀ ਬਣ ਕੇ ਤਿਆਰ ਹੈ। ਤੁਸੀਂ ਇੱਕ ਚਮਚਾ ਸਵੇਰੇ ਖਾਣਾ ਇਹਦਾ। ਹੁਣ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪੰਜ ਬੰਦਿਆਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।